ਤੂੰ ਹੀ ਸੇ ਪਹਿਲੀ ਮਾਏ ਮੇਰੀ ਸਹੇਲੀ ਮਾਏ ਮੱਤਾਂ ਦੇ ਗਹਿਣੇ ਮਾਏ ਧੀਆਂ ਸੰਗ ਰਹਿਣੇ ਮਾਏ ਆਗੇ ਪਰਦੇਸੀ ਬੋਹੇ ਪੈ ਗਿਆ ਦਿਲ ਕਾਲਾ ਨੀ ਪਾ ਦੇ ਮੇਰੀ ਗੁੱਤ ਚ ਡੋਰੀਆ ਤੇਰੇ ਵਿਆਹ ਵਾਲਾ ਨੀ ਸ਼ਗਨਾ ਦੇ ਨਾਲ ਤੋੜ ਦੇ ਰੂਮੇ ਨਾ ਬਾਲਾਂ ਆਗੇ ਪਰਦੇਸੇ ਬੋਹੇ ਬਾਬਲ ਤੇਰੇ ਪਗ ਵੇ ਸੋਚੇ ਅੰਬਰ ਦੇ ਚਨ ਤੋਂ ਉੱਚੇ ਜਿੱਦਾਂ ਪੋਗਾਵਣ ਵਾਲਿਆ ਸਭ ਤੋਂ ਵੱਧ ਚਾਵਣ ਵਾਲਿਆ ਤੇਰੇ ਜੋ ਰਾਜ ਚ ਮਿਲਿਆ ਖੁੱਲਾ ਤੋਂ ਵਾਰੀ ਵੇ ਦੇਲੀ ਤੇ ਖੇਡਣ ਖੁਸ਼ੀਆਂ ਜੀਵੇ ਸਰਦਾਰੀ ਵੇ ਚਿੜੀਆਂ ਨੇ ਚੋਗ ਚੁਗ ਲਿਆ ਚੰਗਾ ਉਡਾਰੀ ਵੇ ਦੇਲੀ ਤੇ ਖੜਨ ਖੁਸ਼ੀਆਂ ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ ਵੀਰੇ ਤੇਰੀ ਪਹਿਣ ਪਿਆਰੀ ਲੈ ਤੂੰ ਜਿੱਤਿਆ ਮੈਂ ਹਾਰੀ ਸਹਰੇ ਜਦ ਭੇਜਣਗੇ ਹੁਣ ਉਦੋਂ ਹੀ ਆਉਂਗੀ ਲਾਉਂਦਾ ਪਰ ਤੂੰ ਗੇੜਾ ਜਦ ਵੀ ਬੁਲਾਉਂਗੀ ਚੋਲੇ ਸੰਦਾਰੇ ਵਾਲੇ ਵਿੱਚ ਖੈਰਾ ਹੀ ਪਾਉਂਗੀ ਵੇ ਮੇਰੀ ਅਮੜੀ ਦਿਆ ਜਾਇਆ ਜੁੜੀਆਂ ਨੇ ਬੜੀਆਂ ਰੀ ਜਾ ਸੁਟਿਓ ਨਾ ਮੇਰੀਆਂ ਚੀਜਾਂ ਕੁੜੀਆਂ ਦੇ ਦੋ ਕਰ ਹੁੰਦੇ ਦੋ ਮਾਵਾ ਦੋ ਪਿਓ ਹੁੰਦੇ ਮਾਪੇ ਜਥੇ ਕਰਨ ਫੈਸਲੇ ਉਥੇ ਤੁਰ ਜਾਵਣ ਜੀ ਕੁੜੀਆਂ ਤਾਂ ਸਿੰਘ ਜੀਤ ਬਸ ਮੋਹੀ ਲੈ ਆਵਣ ਜੀ ਧੀਆਂ ਦਾ ਫਿਕਰ ਨਾ ਕਰਿਓ ਭਾਗਾਂ ਦਾ ਖਾਵਣ ਜੀ ਧੀਆਂ ਦਾ ਫਿਕਰ ਨਾ ਕਰਿਓ